ਕਿਹੜੇ ਘਰੇ ਘਰੇ ਆਪਣੇ ਕਿਹੜਾ ਘਰ ਕਿਤੇ ਆਪਣੇ ਘਰੇ ਆ ਰਹੇ ਸੀ ਆ ਜਾਨ ਇੱਕ ਮਿੰਟ ਦੀ ਦੁਕਾਨ ਮੈਂ ਮੰਦਾ ਮੈਂ ਕਿ ਗੋਪਾਲ ਉਹ ਰੁਕ ਮਾਲਕ ਚੱਟੋ ਆ ਚੱਲ ਚੱਲ ਰੁਕ ਮਾਲਕ ਆ ਗਿਆ ਬੋਲੇ ਉਹ ਤੁਹਾਡਾ ਘਰ ਹੈ ਉਹ ਤੁਹਾਡਾ ਘਰ ਹੈ ਬਿਲਕੁਲ ਲੜਕਿਆਂ ਨੂੰ ਇਹ ਉਹ ਘਰ ਤੁਹਾਡਾ ਵਾ ਉਹ ਘਰ ਤੁਹਾਡਾ ਸੀ ਉਹਲਾ ਹੈ ਕੀ ਆਪਾਂ ਕੀ ਕਰਦੇ ਕੀ ਨਸ਼ਾ ਵੇਚਦੇ ਆ ਨਹੀਂ ਨਹੀਂ ਭਾਈ ਉਹ ਕਹਦੇ ਜੀ ਬਿਲਕੁਲ ਦੇਖੋ ਜੀ ਫੜਿਆ ਹੋਇਆ ਹੈ ਮਾਲ ਵਿੱਚ ਚਾਹਨਾ ਚਾਹਾਂ ਉਹ ਛੱਡਦੇ ਯਾਰ ਇਹ ਨਹੀਂ ਤਾਂ ਸਹੀ ਹੈ ਤੁਹਾਡੇ ਘਰ 'ਚ ਨਸ਼ਾ ਵੇਚਿਆ ਜਾ ਰਿਹਾ ਜੀ ਗਲਤ ਹੈ ਇਹ ਤੇ 도ੜੀਏ ਗਲਤ ਨਹੀਂ ਆਪ ਨੂੰ ਫਟਾ ਕੇ ਹਾਂਡੀ ਰੋਕੋ ਦੋ ਮਿੰਟ ਰੋਕੋ ਦੋ ਮਿੰਟ ਹਾਂਡੀ ਉਹ ਤੇ ਕਹਿ ਰਹੀ ਤੁਹਾਡਾ ਮੁੰਡਾ ਰੇਡ ਪੁੱਛਦਾ ਕਹਿੰਦੀ ਕਿਹੜੇ ਮੁੰਡੇ ਨੇ ਮੈਨੂੰ ਨਾਲ ਮਾਰਿਆ ਹਟਾਓ ਅਖਰ ਜਿਹੜਾ ਬੰਦਾ ਆਪ ਜੀ ਨੂੰ ਕਿਹਾ ਚਲਾਇਆ ਬੰਦਾ ਮਾਰ ਦੇ ਰਿਹਾ ਕੋਈ ਤੁਹਾਡੇ ਮੁੰਡੇ ਨੇ ਮਾਰ ਲਿਆ ਤੁਹਾਡੇ ਮੁੰਡੇ ਨੇ ਮਾਰ ਲਿਆ ਪਹਿਲੋਂ ਕਹਿੰਦੇ ਲੱਗੇਗਾ ਤੇ ਕਹਿੰਦੇ ਕਰ ਦੇਣਾ ਬਿਲਕੁਲ ਮੱਲੇ ਵਾਲਿਆਂ ਨੇ ਖੋਦੇ ਇੱਕ ਲੜਕੀ ਨੂੰ ਫੜਿਆ ਤੇ ਜਿਹੜਾ ਥਾਣੇ ਲੈ ਕੇ ਜਾ ਰਿਹਾ ਜੀ ਦੇਖ ਤੇ ਗਏ ਉਹ ਬਾਜੀ ਅਸੀਂ ਖੜੇ ਹੋਏ ਸੀ ਆ ਵੀ ਕਰ ਇੱਕ ਮਿੰਟ ਰੋਕੋ ਮੈਨੂੰ ਗੱਲ ਕਰਵਾ ਲੋ ਹਾਂਜੀ ਰੋਕ ਲੋ ਇੱਥੇ ਕਹਿੰਦੇ ਕਿ ਰੇਟ ਕੀ ਆ ਕਿਹਨੇ ਗਿਆ ਅੱਜ ਗੱਲ ਕਰਾਈ ਰੇਟ ਪਿਆ ਮੇਰੇ ਤੇ ਸੱਟਾਂ ਲੱਗੀਆਂ ਬਾਲ ਪੜੇ ਸਾਰੇ ਸੱਟਾਂ ਲੱਗੀਆਂ ਇਹ ਕਹਿੰਦੇ ਸੱਟਾਂ ਲੱਗੀਆਂ ਤੇਰੇ ਕੁੱਤੇ ਆ ਜੀ ਮਾਰਿਆ ਮੈਨੂੰ ਮੁੱਢੋਂ ਆ ਦੇ ਲੋ ਹੁਣ ਵੀ ੱਟੇ ਮਾਰਿਆ ਤੇਨਾਂ ਬੜੀ ਯਾਰ ਗੱਲ ਕਰਦੇ ਮੈਡਮ ਘਰ ਜਿਹੜੇ ਨਿਸ਼ਾਨ ਆ ਇਹ ਨੀਲਗਾ ਦੇ ਨਿਸ਼ਾਨ ਕਰਦੇ ਉਹਨਾਂ ਨੇ ਮਾਰਿਆ ਯਾਰ ਇਹ ਹੁਣ ਇਹ ਹੁੰਦੇ ਦਰਸ਼ਾਨ ਨਿਸ਼ਾਨ ਦਿਖਾਈਓ ਨਿਸ਼ਾਨ ਦਿਖਾਈਓ ਨਿਸ਼ਾਨ ਦਿਖਾਈਓ ਉਮਾਰਾ ਗਾਟੋ ਅਸਲ ਆ ਭਾਈ ਉਹ ਪਾਜੀ ਇੱਧਰ ਆਓ ਦਿਖਾਈਓ ਦਿਖਾਈਓ ਨਿਸ਼ਾਨ ਦਿਖਾਈਓ ਦਿਖਾਈਓ ਫਾਨ ਨਿਸ਼ਾਨ ਓਏ ਨਿਸ਼ਾਨ ਦਿਖਾ ਛੱਡੋ ਇੱਥੋਂ ਰਹਿ ਛੱਡ ਨਾ ਆਂਟੀ ਮੇਰੇ ਭਾਈ ਪਾਓ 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 ਸੌ ਗਾਓ ਘਰ ਕਿੱਥੇ ਹੈ ਘਰ ਕਿੱਥੇ ਹੋ ਬੰਦਾ ਜੋਤੀ ਭਾਈ ਕਿੱਥੇ ਹੋ ਆਦਾ ਉਹ ਘਰ ਤੇਰਾ ਸੀ ਉਹਲਾ ਹਾਂਜੀ ਘਰ ਮੇਰਾ ਕੀ ਕੰਮ ਉਹ ਕਹਿੰਦੇ ਕਿ ਨਸ਼ਬ ਮੱਲੇ ਵਾਲੇ ਕਹਿੰਦੇ ਨਸ਼ਾ ਵੇਚਦੇ ਉਸ ਮੱਲੇ ਦੀ ਰੁਕ ਜਾ ਦੋ ਮਿੰਟ ਲੋਕਾਂ ਨੂੰ ਜਾਓ ਯਾਰ ਰੋਕ ਰੋਕੀ ਉੱਥੇ ਰੋਕ ਹਾਂਜੀ ਭਾਈ ਜੀ ਮੈਂ ਰੇਨ ਵਾਲਾ ਮਾਲਕ ਆ ਗਿਆ ਜੀ ਇਹ ਵੀ ਕਹਿੰਦੇ ਮੇਰੇ ਕਿਰਾਏ ਤੇ ਰਹਿੰਦੇ ਸੀ ਭਾਈ ਮੈਂ ਕਿਰਾਏ ਤੇ ਰਹਿੰਦਾ ਕੋਈ ਮੋਕਾ ਆ ਕੇ ਲੱਗਦਾ ਰਹਿੰਦਾ ਕੋ ਚਾਚਾ ਮੇਰੇ ਕੋਲੋਂ ਕਰੋ ਟੋਕੋ ਯਾਰ ਰਸੂਣ ਤਾਂ ਲਿਓ ਲੱਗ ਲਿਆ ਕੋਈ ਵੀ ਨਹੀਂ ਮੇਰੇ ਕਿਰਾਏ ਤੇ ਰਹਿੰਦੇ ਹਾਂ ਹਾਂਜੀ ਤੁਹਾਡੇ ਘਰੋਂ ਓਏ ਪੁਰੀ ਗੇਟ ਤੋਂ ਅੰਦਰ ਆਈ ਇਹਨਾਂ ਪਤਾ ਨਹੀਂ ਕੀ ਗੱਲ ਹੋਈ ਮੈਨੂੰ ਪਤਾ ਨਹੀਂ ਹਾਂਜੀ ਕਿਰਾਏ ਤੇ ਰਹਿੰਦੇ ਕਿਹਤੇ ਕੰਮ ਕੀ ਕਰਦੀ ਹੈ ਇਹ ਕੰਮ ਨਹੀਂ ਹੋਰ ਆਨਲਾਈਨ ਤੇ ਕਰਦੀ ਪਤਾ ਨਹੀਂ ਕਿਤੇ ਵੀ ਆਈਡੀ ਕੱਢ ਲਿੱਤਾ ਉਹਨਾਂ ਦਾ ਰੋਕੋ ਪਾਣੀ ਆ ਹੈਗਾ ਲਿੱਤਾ ਆਧਾਰ ਕਾ ਲਿੱਤਾ ਹਾਂਜੀ ਕੀ ਦਿੱਤਾ ਦਿੱਤਾ ਵੀ ਥਾਣੇ ਆਧਾਰ ਕਾ ਈ ਇਹਨਾਂ ਦਾ ਥਾਣੇ ਨੂੰ ਦਿੱਤਾ ਵੀ ਕਰਾਇਆ ਤੇ ਇਹ ਥੋੜੇ ਦਿਨ ਹੀ ਹੋਈ ਸੀ ਇਹਨਾਂ ਨੇ ਇਹਨਾਂ ਦਾ ਹੁਣ ਬਹੁਤ ਸਾਰਾ ਹੋ ਗਿਆ ਤੇ ਥੋੜਾ ਜਿਹਾ ਕੋਠੀ ਨਾਲ ਹੋਈ ਜਾ ਰਹੀ ਸੀ ਪਰ ਮਹੱਲਾ ਦੇ ਪਾਸਾ ਬਹੁਤ ਵੇਰ ਹੋ ਗਿਆ ਕੁੜੀ ਇੱਕੋ ਜਿਹੜਾ ਬੱਚਾ ਮੇਰੇ ਨਾਲ ਉਹਦੀ ਮਾਂ ਰਹਿੰਦੀ ਹੈਗੀ ਹਾਂ ਨਹੀਂ ਤੇ ਬਾਕੀ ਕਿਹਨੇ ਆ ਗਿਆ ਤੇਰੇ ਪਿਓ ਨਾਲ ਆ ਗਿਆ ਹੈ ਹਜੀਤ ਸਿੰਘ ਹਜੀਤ ਸਿੰਘ ਨੂੰ ਪੜਾਤਾ ਹੀ ਨਾਲ ਆ ਗਾਇ ਕਰੀਓ ਮਕਾਨ ਜੇ ਨਾ ਤੇ ਹੁਣ ਡੈਡੀ ਦੇ ਹੀ ਸੀ ਹੈ ਡੈਡੀ ਦੇ ਹੀ ਸੀ ਤੇ ਤੂੰ ਕਰਾਇ ਕਰ ਜਾੜਨਾ ਹੈ ਆਪਣਾ ਮਕਾਨ ਨਿੰਮ ਲੇਲੇ ਕਹਿੰਦੇ ਕਹਿੰਦੇ ਤੁਸੀਂ ਰੋਕੋ ਯਾਰ ਗੱਲਬਾਤ ਨਾ ਕਰਦਾ ਮੈਂ ਮੋਟਰਸਾਈਕਲ ਲੱਗੀ ਉੱਥੇ ਆਦਾ ਮੈਂ ਖਾਣਾ ਨਹੀਂ ਹੈਗਾ ਮੈਂ ਰੋਟੀ ਖਾਣਾ ਕਰਦਾ ਮੇਰੀ ਗੱਲ ਸੁਣੋ ਲੀਵਰ ਚ ਪ੍ਰੋਬਲਮ ਹੈ ਮੇਰੇ ਭਾਈ ਜੀ ਨਹੀਂ ਪ੍ਰੋਬਲਮ ਨਹੀਂ ਹੈ ਨਸ਼ਾ ਵੇਚਦਾ ਹੁੰਦਾ ਤੂੰ ਨਹੀਂ ਨਹੀਂ ਭਾਈ ਹੈ ਬਈ ਨਸ਼ਾ ਕਰਦੇ ਨੇ ਲੜਕੀ ਲੜਕੀਆਂ ਨੂੰ ਦਵਾਈ ਖਾਣਾ ਮਤਲਬ ਨਸ਼ਾ ਕਰਦੇ ਹੋ ਭਾਈ ਇੱਕ ਕਮਰੇ ਨਹੀਂ ਦੋ ਲੜਕੇ ਇਕੱਠੇ ਰਹਿੰਦੇ ਆਂ ਨੀ ਆਂ ਦੇਖੋ ਪਹਿਲੇ ਇੱਕ ਕਮਰੇ ਜਿਹਨ ਨਸ਼ਾ ਵੀ ਕਰਦਾ ਹੀ ਹੈ ਇਹ ਵੀ ਕਰਦਾ ਕੁੜੀਆਂ ਵੀ ਕਰਦੀਆਂ ਵੇਚਦੇ ਵੀ ਆਂ ਇਹ ਤਾਂ ਕੁੜੀਆਂ ਨੂੰ ਦੇ ਨੇ ਰਹਾ ਤਾਂ ਉੱਥੇ ਬਸ ਸੜੇ ਜਾਂਦਾਂ ਦੇ ਵਿੱਚ ਉਹ ਬਿਲਕੁਲ ਦੇਖ ਸਕਦੇ ਹੋ ਲੜਕੇ ਦਾ ਵੀ ਪੱਕੇ ਰੱਖਿਆ ਹੈ ਜਿਹਦਾ ਕਹਿਣਾ ਕਿ ਅਸੀਂ ਨਸ਼ਾ ਨਹੀਂ ਵੇਚਦੇ ਪਰ ਮੱਲਾ ਨਵਾਸੀਆ ਦਾ ਕਹਿਣਾ ਕਿ ਨਸ਼ਾ ਵੇਚਦੇ ਵੀ ਹੈ ਕਰਦੇ ਵੀ ਹੈ ਲੋਕ ਉਹ ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਂਦੀ ਹੈ ਤੁਹਾਨੂੰ ਜਰੂਰ ਸਾਂਝੀ ਕੀਤੀ ਜਾਏਗੀ ਹੁਣ ਤੇ ਜੁੜੇ ਤੁਹਾਡਾ ਬਹੁਤ